ਦਾ ਹੋਵੇ ਉਹਨਾਂ ਲੋਕਾਂ ਦਾ, ਉਹ ਜਿਨ੍ਹਾਂ ਸਾਡੇ ਸੱਜਣ ਨਖੇੜੇ, ਆ ਮੂੰਹ ਤੇ ਕਰਕੇ ਮਿੱਠੀਆਂ ਗੱਲਾਂ ਪਿੱਛੋਂ ਦੇਂਦੇ ਨੇ ਗਲਤ ਸੁਨੇਹੜੇ। ਤੂੰ ਮਾਹੀ ਆਬਾਦ ਰਵੇਂ ਵੇ, ਸਾਡੇ ਦੱਸ ਜਾ ਦੋਸ਼ ਨੇ ਕਿਹੜੇ? ਸਾਡੇ ਸੀਨੇ ਲੱਗੀਆਂ ਸੱਟਾਂ ਦੇ ਰੱਬ ਆਪੇ ਹੀ ਕਰੂ ਨਬੇੜੇ। ਤਾਂ ਸਾਡੀ ਯਾਦ ਆਊਗੀ, ਅੱਜ ਨਹੀਂ ਤਾਂ ਥੋੜੇ ਦਿਨਾਂ ਬਾਅਦ ਆਊਗੀ। ਕਦੇ ਤਾਂ ਸਾਡੀ ਯਾਦ ਆਊਗੀ, ਅੱਜ ਨਹੀਂ ਤਾਂ ਥੋੜੇ ਦਿਨਾਂ ਬਾਅਦ ਆਊਗੀ। ਫਿਰ ਨੀ ਤੋਂ ਰੋ ਕੇ ਮੁੜ ਆਈਆਂ।
ਇਹ ਗਾਣੇ ਤੁਹਾਡੇ ਮੈਂ ਬਹੁਤ ਜ਼ਿਆਦਾ ਸੁਣੇ। ਮੇਰਾ ਪਹਿਲਾਂ ਇਲੈਕਟ੍ਰੋਨਿਕ ਦਾ ਕੰਮ ਸੀ ਤੇ ਬੜੀਆਂ ਕੈਸਟਾਂ ਵਿੱਚ ਹੀ ਆ।
ਬਸ ਜੀ, ਗਾਣੇ ਫੇਮਸ ਨੇ, ਕਹਿ ਸਕਦੇ ਹਾਂ ਦਰਸ਼ਕਾਂ ਦਾ ਪਿਆਰ ਆ, ਸੁਣਨ ਵਾਲਿਆਂ ਦਾ ਪਿਆਰ ਆ। ਸ਼ੁਰੂਆਤ ਤੇ ਅੱਜ ਤੋਂ ਬਹੁਤ ਕਹਿ ਸਕਦੇ ਹਾਂ ਕਾਫੀ ਸਮਾਂ ਪਹਿਲਾਂ ਜਿਹੜੀ ਇਸ ਚੀਜ਼ ਦੀ ਹੋ ਗਈ ਸੀ। ਦੋ ਹਜ਼ਾਰ ਦੇ ਵਿੱਚ ਪਹਿਲਾ ਮੇਰਾ ਜਿਹੜਾ ਗਾਣਾ ਆਇਆ ਸੀ ਉਹ, ਉਸ ਤੋਂ ਬਾਅਦ ਤੁਰਦਾ ਗਿਆ ਕੰਮ ਜੀ।
ਕੋਈ ਗਾਣਾ ਸੁਣਾਓ ਜਿਹੜਾ।
ਗਾਣੇ ਤੇ ਬਹੁਤ ਸਾਰੇ ਨੇ ਜੀ। ਕਈ ਗਾਣੇ ਤੇ ਐਸੇ ਨੇ ਜਿਹੜੇ ਵੇਖੋ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦੂਜੇ ਸਿੰਗਰਾਂ ਨੇ ਵੀ ਬੋਲ ਦਿੱਤੇ ਆ, ਪੰਜਾਬ 'ਚ ਵੀ ਬੋਲ ਦਿੱਤੇ ਬਹੁਤ ਸਾਰੇ ਗਾਣੇ। ਦਰਸ਼ਕ ਜਦੋਂ ਸਰਚ ਕਰਨਗੇ ਸਾਰਾ ਪਤਾ ਲੱਗ ਜਾਏਗਾ। ਇੱਕ ਮੇਰਾ ਗਾਣਾ ਸੀ ਸੁਦੇਸ਼ ਕੁਮਾਰੀ ਜੀ ਦੇ ਨਾਲ, ਕਦੇ ਨਾ ਕਦੇ ਤੇ ਸਾਡੀ ਯਾਦ ਆਊਗੀ, ਅੱਜ ਨਹੀਂ ਤੇ ਥੋੜ੍ਹੇ ਦਿਨਾਂ ਬਾਅਦ ਆਊਗੀ। ਮੈਂ ਕੋਸ਼ਿਸ਼ ਕਰਦਾ ਤੁਹਾਨੂੰ ਥੋੜ੍ਹਾ ਜਿਹਾ ਸੁਣਾਉਣ ਦੀ। ਉਹ ਕਦੇ ਨਾ ਕਦੇ ਤਾਂ ਸਾਡੀ ਯਾਦ ਆਊਗੀ, ਅੱਜ ਨਹੀਂ ਤਾਂ ਥੋੜੇ ਚਿਰਾਂ ਬਾਅਦ ਆਊਗੀ। ਇਹ ਗਾਣੇ, ਗਾਣੇ ਤੋਂ ਬਾਅਦ ਗਾਣੇ, ਗਾਣੇ ਤੋਂ ਬਾਅਦ ਗਾਣੇ, ਬਹੁਤ ਸਾਰੇ ਗਾਣੇ ਇਦਾਂ ਦੇ ਹੋਏ ਜਿਹੜੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੜੇ ਪਾਪੂਲਰ ਹੋਏ, ਪਰ ਲੋਕਾਂ ਨੂੰ ਜ਼ਿਆਦਾ ਪਤਾ ਨਹੀਂ ਵੀ ਇਹ ਗਾਣੇ ਮੈਂ ਬੋਲੇ ਆ। ਸਭ ਤੋਂ ਵੱਡੀ ਗੱਲ ਜਿਹੜੀ ਆ, ਮੈਂ ਦਰਸ਼ਕਾਂ ਨੂੰ ਵੀ ਦੱਸਣਾ ਚਾਹੁੰਦਾ, ਸੁਣੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਉਹ ਮੈਂ ਗਾਣੇ ਬੋਲੇ ਨੇ। ਇੱਕ ਗਾਣਾ ਸੀ ਮੇਰਾ ਕਦੇ ਨਾ ਕਦੇ ਸਾਡੀ ਯਾਦ ਆਊਗੀ, ਅੱਜ ਨਹੀਂ ਤੇ ਥੋੜੇ ਦਿਨਾਂ ਬਾਅਦ ਆਊਗੀ, ਸੁਦੇਸ਼ ਕੁਮਾਰੀ ਦੇ ਨਾਲ ਮੇਰਾ ਗਾਣਾ। ਤੁਸੀਂ YouTube ਤੇ ਦੇਖਿਓ, ਉਹਦੇ ਆਡੀਓ ਦੇ ਪੰਜ ਮਿਲੀਅਨ ਵਿਊ ਨੇ ਜੀ ਉਹਦੇ ਉੱਪਰ। ਤੇ ਇਸ ਤਰ੍ਹਾਂ ਬਹੁਤ ਸਾਰੇ ਗਾਣੇ ਆ, ਮੈਂ ਕੁੜੀਆਂ ਨਾਲ ਤਾਂ ਕਰਕੇ, ਇਸ ਤਰ੍ਹਾਂ ਬਹੁਤ ਸਾਰੇ ਗਾਣੇ ਜਿਹੜੇ ਮੇਰੇ ਉਹ
ਕੁਝ ਪੰਜਾਬੀ ਫਿਲਮਾਂ 'ਚ ਵੀ ਤੁਹਾਡੇ ਸੌਂਗ?
ਹਾਂ ਪੰਜਾਬੀ 'ਚ ਵੀ ਆਏ ਜੀ ਗਾਣੇ, ਤੇ ਇੱਕ ਹਿੰਦੀ ਫਿਲਮ ਵਾਸਤੇ ਵੀ ਬੋਲ ਕੇ ਆਇਆ ਮੈਂ ਗਾਣਾ, ਯੈਸ ਆਮ ਸਟੂਡੈਂਟ, ਸਿੱਧੂ ਮੂਸੇਵਾਲੇ ਦੀ ਫਿਲਮ ਸੀ, ਉਹਦੇ 'ਚ ਵੀ ਮੈਂ ਕੰਮ ਕੀਤਾ। ਕੰਮ ਮੈਂ ਕਰਦਾ ਹੀ ਗਿਆ ਜੀ ਜਿੰਨੇ ਜੋਗਾ ਹੈ। ਤੇ ਤੁਹਾਨੂੰ ਇੱਕ ਫਨੀ ਚੀਜ਼ ਸੁਣਾਉਣਾ ਵੀ ਮੈਂ ਪਹਿਲੀ ਵਾਰੀ ਕੈਨੇਡਾ ਗਿਆ ਤੇ ਮੇਰੀ ਇੱਕ ਐਲਬਮ ਆਈ ਸੀ ਸੁਰਮਾ, ਉਹਦੇ ਵਿੱਚ ਮੇਰਾ ਇੱਕ ਗਾਣਾ ਸੀ, ਉਹ ਦੋ ਬੇਸਿਕਲੀ ਅਮਲੀਆਂ ਦਾ ਗਾਣਾ ਸੀ, ਉਹ ਆਪਸ ਦੇ ਵਿੱਚ ਲੜ ਪੈਂਦੇ ਆ। ਉੱਥੇ ਜਾ ਕੇ ਮੈਨੂੰ ਪਤਾ ਲੱਗਾ ਕਿ ਉਹ ਦੋ ਸਾਲ ਤੋਂ ਟੌਪ ਦਸ ਦੇ ਵਿੱਚ ਆ ਮੇਰਾ ਗਾਣਾ, ਤੇ ਪਤਾ ਕਿਸੇ ਨੂੰ ਵੀ ਨਹੀਂ ਵੀ ਉਹ ਗਾਣਾ ਮੈਂ ਬੋਲਿਆ। ਹੈਰਾਨਗੀ ਦੀ ਗੱਲ ਸੀ। ਜਦੋਂ ਮੈਨੂੰ ਇੰਟਰੋਡਿਊਸ ਕੀਤਾ ਗਿਆ ਉੱਥੇ, ਉਹ ਕਹਿੰਦੇ ਜੀ ਉਸ ਸਿੰਗਰ ਨੂੰ ਲੱਗੇ ਆ ਬੁਲਾਉਣ ਜਿਹਦਾ ਗਾਣਾ ਤੁਸੀਂ ਫਰਮਾਇਸ਼ ਕਰ ਕਰਕੇ ਜੋ ਤੁਸੀਂ ਡਰਾਈਵਿੰਗ ਕਰਦੇ ਹੋ ਜਾਂ ਟਰੱਕ ਚਲਾਉਂਦੇ ਹੋ ਤੇ ਇਹ ਗਾਣਾ ਲਵਾਉਂਦੇ ਹੋ। ਭਾਜੀ ਮਲਕੀਤ ਗੋਲਡਨ ਸਟਾਰ ਜਿਹੜੇ ਉਹ ਵੀ ਨਾਲ ਸਨ। ਤੁਸੀਂ ਬਲੀਵ ਕਰਿਓ, ਮੇਰੇ ਤੋਂ ਪਹਿਲਾਂ ਦੋ ਸਿੰਗਰ ਗਾ ਆਏ ਸੀ, ਲੋਕ ਨਹੀਂ ਉੱਠੇ।
ਅੱਛਾ।
ਤੇ ਮੇਰੀਆਂ ਵੀ ਲੱਤਾਂ ਕੰਬਦੀਆਂ ਸੀ ਵੀ ਲੋਕ ਉੱਠੇ ਨਹੀਂ ਤੇ ਮੈਂ ਤੇ ਨਵਾਂ ਬੰਦਾ, ਮੈਂ ਕੀ ਕਰ ਲੈਣਾ ਜਾ ਕੇ। ਅੱਛਾ ਜੀ, ਉਹ ਉਸ ਅਨਾਉਂਸਮੈਂਟ ਨੇ ਲੋਕਾਂ ਦਾ ਮੇਰੇ ਵੱਲ ਧਿਆਨ ਕੀਤਾ ਤੇ ਮੈਂ ਗਾਣਾ ਸ਼ੁਰੂ ਕੀਤਾ। ਉਹ ਗਾਣੇ ਤੇ ਤੁਹਾਨੂੰ ਬੋਲ ਸੁਣਾਉਣਾ ਜੀ। ਉਹ ਗਾਣਾ ਸੀ ਫੰਨੀ ਜਿਹਾ, ਮੈਂ ਬਿਲਕੁਲ ਸਿੱਧਾ ਪੱਧਰਾ ਜਿਹਾ ਗਾਣਾ ਸੀ ਵੀ ਅਮਲੀ ਲੜ ਪੈਂਦੇ ਇੱਕ ਦੂਜੇ ਨੂੰ, ਕਹਿੰਦੇ ਆਂਦਾ ਉਹ ਉਦਾਂ ਅਸੀਂ ਪਿੰਡ ਵਿੱਚ ਮਾੜੇ ਮੋਟੇ ਬੰਦੇ ਆਂ, ਪਰ ਇਸ ਤਰ੍ਹਾਂ ਵੀ ਚੰਗੇ ਆਂ ਤੇ ਉਹ ਤਰ੍ਹਾਂ ਵੀ ਚੰਗੇ ਆਂ, ਕਦੇ ਕਦੇ ਗਾ ਵੀ ਲਈਦਾ, ਉਹ ਮੂਡ ਸਾਡਾ ਬਣੇ ਜਦੋਂ ਉਦੋਂ ਅਸੀਂ ਨਹਾ ਵੀ ਲਈਦਾ, ਉਹ ਰੋਜ਼ ਰੋਜ਼ ਨਹਾਉਂਦੇ ਰਹੀਏ ਅਸੀਂ ਕਿਹੜਾ ਗੰਦੇ ਆਂ, ਇਹ ਤਰ੍ਹਾਂ ਵੀ ਚੰਗੇ ਆਂ ਤੇ ਉਹ ਤਰ੍ਹਾਂ ਵੀ ਚੰਗੇ ਆਂ, ਕਿਸੇ ਵੀ ਵਿਚੋਲੇ ਕੋਲ ਸਾਥੋਂ ਅਜੇ ਜਾ ਨਹੀਂ ਹੋਇਆ, ਇਸੇ ਗੱਲੋਂ ਯਾਰੋ ਸਾਡਾ ਅਜੇ ਤੱਕ ਵਿਆਹ ਨਹੀਂ ਹੋਇਆ। ਹੋਏ ਅਸੀਂ ਆ ਕੁਆਰੇ ਸਾਨੂੰ ਲੋਕੀ ਕਹਿੰਦੇ ਰੰਡੇ ਆਂ, ਇਹ ਤਰ੍ਹਾਂ ਵੀ ਚੰਗੇ ਆ ਤੇ ਉਹ ਤਰ੍ਹਾਂ ਵੀ ਚੰਗੇ ਆ। ਜਿਹੜਾ ਰੁਝਾਨ ਉਹ ਸੂਫੀ ਗਾਣਿਆਂ ਵੱਲ ਰਿਹਾ, ਰੋਮਾਂਟਿਕ ਗਾਣਿਆਂ ਵੱਲ ਰਿਹਾ ਤੇ ਕੁਝ ਸੈਡ ਗਾਣਿਆਂ ਦੇ ਵੱਲ ਰਿਹਾ।
ਸੂਫੀ ਗਾਣਾ ਇੱਕ ਅੱਧਾ ਸੁਣਾਓ ਸਾਨੂੰ।
ਸੂਫੀ ਤਾਂ ਬਹੁਤ ਸਾਰੇ ਨੇ, ਮੈਂ ਤੁਹਾਨੂੰ ਇੱਕ ਸਿਰਫ ਸ਼ੇਰ ਸੁਣਾਉਣਾ ਜੀ। ਓ ਮੰਦਾ ਹੋਵੇ ਉਹਨਾਂ ਲੋਕਾਂ ਦਾ ਜਿੰਨਾ ਸਾਡੇ ਸੱਜਣ ਨਖੇੜੇ, ਓ ਮੂੰਹ ਤੇ ਕਰਕੇ ਮਿੱਠੀਆਂ ਗੱਲਾਂ ਪਿੱਛੋਂ ਦੇਂਦੇ ਨੇ ਗਲਤ ਸੁਨੇਹੜੇ। ਤੂੰ ਮਾਹੀ ਆਬਾਦ ਰਵੇਂ ਵੇ ਸਾਡੇ ਦੱਸ ਜਾ ਜ਼ੋਰ ਨੇ ਕਿਹੜੇ, ਸਾਡੇ ਸੀਨੇ ਲੱਗੀਆਂ ਸੱਟਾਂ ਦੇ ਰੱਬ ਆਪੇ ਹੀ ਕਰੂ ਨਬੇੜੇ। ਪਰਿਵਾਰ ਦਾ ਬਹੁਤ ਸਹਿਯੋਗ ਹੈ ਜੀ, ਪਰਿਵਾਰ ਨੇ ਮੇਰਾ ਬਹੁਤ ਸਾਥ ਦਿੱਤਾ। ਮੇਰੇ ਫਾਦਰ ਸਾਹਿਬ ਨੇ, ਮਦਰ ਮੇਰੇ ਐਕਸਪਾਇਰ ਹੋ ਗਏ ਨੇ, ਮੇਰੇ ਬ੍ਰਦਰ ਨੇ ਦੋ ਯੂ ਐਸ ਏ, ਮੇਰੇ ਸਿਸਟਰ ਨੇ, ਅਤੇ ਸਭ ਤੋਂ ਵੱਧ ਮੇਰੀ ਵਾਈਫ, ਮੇਰੀ ਬੈਟਰ ਹਾਫ, ਉਹਨਾਂ ਨੇ ਬਹੁਤ ਸਾਥ ਦਿੱਤਾ ਮੇਰਾ, ਅਤੇ ਮੇਰੀ ਬੇਟੀ ਵੀ।